ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਗੋਨਿਆਣਾ ਕਲਾਂ, ਤਹਿਸੀਲ ਮਿੱਤਰੋ ਗੋਨਿਆਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਆਪਾਂ ਚੰਗੇ ਵਜਨ ਵਜਨ ਵਾਲੀ ਤੇ ਸੋਹਣੀ ਮਿੱਤਰੋ ਆਪਾਂ ਝੋਟੀ ਦਿਖਾ ਰਹੇ ਹਾਂ। ਕੱਦ ਮਿੱਤਰੋ ਦਰਮਿਆਨਾ, ਵਜਨ ਕਰਨ ਨੂੰ ਮਿੱਤਰੋ ਫੁੱਲ ਚੰਗੀ ਹੈ। ਤੇ ਥਣਾਂ ਦੀ ਬਣਤਰ ਆਪਾਂ ਤੁਹਾਨੂੰ ਦਿਖਾਵਾਂਗੇ, ਚੰਗਾ ਮਿੱਤਰੋ ਮੋਟਾ ਥਣ ਹੈ। ਰੋਕ ਲਓ ਜੀ ਬਣਾ। ਤੇ ਥਣਾਂ ਦੀ ਜਿਹੜੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ। ਉੱਨੀ ਇੱਕੀ ਮਾੜਾ ਜਿਹਾ ਥਣ ਮਿੱਤਰੋ ਵੱਡਾ ਦਿਖਾਈ ਦਿੰਦਾ, ਮਾੜਾ ਮੋਟਾ ਜਿਹਾ ਫਰਕ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਦੂਰੋਂ ਭਰਾ ਕੋਈ ਚੱਲ ਜੇ ਚੱਲ ਕੇ ਆ ਜੇ, ਅਗਲਾ ਕਹੇ ਵੀ ਆਹ ਚੀਜ਼ ਸਾਨੂੰ ਕਮੀ ਲੱਗੀ। ਸੋ ਕਮੀ ਮਿੱਤਰੋ ਆਪਾਂ ਰੱਖਣੀ ਨਹੀਂ, ਕਿਉਂਕਿ ਹਰ ਭਰਾ ਦੀ ਅੱਡੋ ਅੱਡ ਪਸੰਦ ਹੁੰਦੀ ਹੈ। ਤੇ ਥਣਾਂ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ। ਕੋਈ ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ, ਤੇ ਇਹ ਬਾਈ ਦਾ ਜਿਹੜਾ ਘਰ ਕਿੱਥੇ ਜੇ ਹੈ ਤੇ ਕੀ ਰੇਟ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਆਪਣਾ ਨਾਮ ਹੈਗਾ ਗੁਰਪ੍ਰੀਤ?
ਹਾਂਜੀ ਹਾਂਜੀ।
ਜਿਹੜਾ ਇਹ ਤੁਹਾਡਾ ਘਰ ਹੈ ਪਿੰਡ ਦੇ ਹਨਾ ਗੋਨਿਆਣਾ, ਤੇ ਇਹ ਗੋਨਿਆਣਾ ਪਿੰਡ ਗੋਨਿਆਣਾ ਕਲਾਂ ਹੈਗਾ।
ਹਾਂਜੀ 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 ਹਾਂਜੀ। ਇਹ ਜਦੋਂ ਆਪਾਂ ਸਕੂਲ ਦੇ ਕੋਲੋਂ ਆਉਣੇ ਜੀ ਫਿਰਨੀ, ਤਾਂ ਪਹਿਲਾ ਚੁਰਸਤਾ ਹੀ ਬਣਦਾ ਆਪਣੇ ਆਹ ਛੋਟੇ ਗੋਨਿਆਂ ਨੂੰ ਸੜਕ ਮੁੜਦੀ ਹੈ ਤੇ ਉਹ ਜੋ ਸੱਜੇ ਪਾਸੇ ਗਲੀ 'ਚ ਮੁੜ ਕੇ ਪਹਿਲਾ ਘਰ ਹੀ ਆ ਸਕੂਲ ਦੇ ਨਾਲ ਫਿਰਨੀ।
ਠੀਕ ਹੈ, ਠੀਕ ਹੈ, ਠੀਕ ਹੈ, ਸਕੂਲ ਦੇ ਨਾਲ ਹੀ ਫਿਰਨੀ ਮੁੜਦੀ ਹੈ ਹਨਾ।
ਹਾਂਜੀ।
ਠੀਕ ਹੈ। ਇਹ ਜਿਹੜੀ ਆਪਾਂ ਝੋਟੀ ਦਿਖਾਈ ਹੈ, ਇਹਦਾ ਸੂਆ ਮੇਨ ਹਨਾ?
ਇਹਦਾ ਸੂਆ ਦੂਜਾ ਜੀ, ਦੂਜੇ ਸੂਏ ਸੂਣਾ ਹੈ।
ਦੂਜਾ। ਕਦੋਂ ਕੁ ਤਾਈਂ ਸੂਣੀ ਆ?
ਇਹਦੇ ਬਾਈ ਤਰੀਕ ਨੂੰ ਦਿਨ ਪੂਰੇ ਬਾਅਦ ਹੈਗੇ, ਤਿੰਨ ਚਾਰ ਦਿਨ ਹੀ।
ਠੀਕ, ਘਰ ਦੀ ਆ ਕਿ ਲਿਆਂਦੀ ਸੀ?
ਨਹੀਂ, ਘਰ ਦੀ ਨਹੀਂ, ਆਪਾਂ ਲਿਆਂਦੀ ਸੀ।
ਠੀਕ ਹੈ।
ਹਾਂ, ਤੋਕੜ ਗੱਭਣ ਲਿਆਂਦੀ ਸੀ ਆਪਾਂ ਇਹ।
ਤੋਕੜ ਗੱਭਣ? ਠੀਕ ਹੈ। ਮਾਲਕਾਂ ਨੇ ਕੀ ਦੱਸਿਆ ਪਿਛਲੇ ਸੂਏ ਤੱਕ?
ਮਾਲਕਾਂ ਨੇ ਬਾਰਾਂ ਲੀਟਰ ਦੁੱਧ ਦੱਸਿਆ ਜੀ।
ਬਾਰਾਂ ਲੀਟਰ।
ਹਾਂਜੀ।
ਤੇ ਤੁਹਾਡੇ ਕੋਲ ਰਹੀ ਆ, ਠੰਡੀ ਸੀਲ ਕਿਵੇਂ ਆ?
ਜਮਾ ਬੇਫਿਕਰ ਹੋ ਕੇ ਲੈ ਜਾਓ ਕੋਈ।
ਠੀਕ ਹੈ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਬਸ ਲੈਣ ਦੇਣ ਜਿਹਾ ਹੀ ਰੱਖਿਆ ਆਪਾਂ, ਕੋਈ ਉਹੋ ਜਿਹਾ ਨਹੀਂ ਕਰਨਾ ਵੀ ਹਜ਼ਾਰ ਘੱਟ ਲੈ ਲਓ, ਪੰਜ ਹਜ਼ਾਰ ਦਾ ਫਰਕ ਪਾ ਲਗੇ, ਦੋ ਦਾ ਪਾ ਲਗੇ।
ਠੀਕ ਹੈ, ਹਾਂ, ਪਚਾਨਵੇਂ ਹਜ਼ਾਰ ਮੁੱਲ ਹੈ।
ਪਚਾਨਵੇਂ ਹਜ਼ਾਰ ਰੁਪਇਆ ਮੁੱਲ ਹੈ ਇਹਦਾ ਜੀ। ਹਾਂ, ਉਹਦੇ ਚੋਂ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ। ਤੇ ਫੋਨ ਨੰਬਰ ਆਪਣਾ ਜੀ?
ਚੁਰਾਨਵੇਂ ਛੇ ਚੌਂਤੀ ਜੀ ਜ਼ੀਰੋ ਬਾਹਠ ਬਹੱਤਰ।
ਚੁਰਾਨਵੇਂ ਛੇ ਚੌਂਤੀ ਜ਼ੀਰੋ ਬਾਹਠ ਬਹੱਤਰ।
ਹਾਂਜੀ।
ਸੋ ਜੇਕਰ ਕਿਸੇ ਭਰਾ ਨੂੰ ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ?
ਨਹੀਂ, ਆਪਾਂ ਬਾਈ ਜੀ ਕੁਛ ਨਹੀਂ ਪੁੱਛਿਆ ਉਹਨਾਂ ਨੂੰ।
ਓਕੇ ਓਕੇ, ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਦਿਨ ਹਜੇ ਕਾਫੀ ਰਹਿੰਦੇ ਨੇ, ਮੇਰਾ ਅੰਦਾਜ਼ਾ ਵੀ ਪੰਜ ਸੱਤ ਦਿਨ ਲੈ ਜੂ, ਵੱਧ ਘੱਟ ਪਸ਼ੂ ਲੈ ਸਕਦਾ।
ਉਹ ਇਹ ਬਾਈ ਤਰੀਕ ਨੂੰ ਉਹ ਬਾਈ ਤਰੀਕ ਨੂੰ ਉਹਦੇ ਦਿਨ ਪੂਰੇ ਹੋ ਜਿਵੇਂ ਅੱਜ ਉੱਨੀ ਹੋ ਗਈ, ਤਿੰਨ ਕੁ ਦਿਨ ਰਹਿ ਗਏ, ਬਾਕੀ ਉੱਤੇ ਵੇਖ ਲਓ ਕਿੰਨੇ ਕੁ ਲੈ ਸਕਦੀ ਹੈ।
ਹਾਂਜੀ, ਤਿੰਨ ਦਿਨ ਤਾਂ ਇਹ ਪਿਆ, ਦੋ ਚਾਰ ਦਿਨ ਉੱਤੇ ਉੱਤੇ ਵੀ ਲੈ ਸਕਦਾ ਹੈ ਨਾ।
ਹਾਂ।
ਠੀਕ ਹੈ। ਸੋ ਜੇਕਰ ਵੀਡੀਓ ਸਾਨੂੰ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਮਿੱਤਰੋ ਭਾਅ ਥੋੜ੍ਹੇ ਜਿਹੇ ਡਿੱਗ ਪਏ ਨੇ, ਉਸ ਹਿਸਾਬ ਨਾਲ ਹੀ ਇਹ ਝੋਟੀ ਦਾ ਭਾਅ ਕਰਿਆ, ਤੇ ਨਹੀਂ ਤਾਂ ਇਹਨਾਂ ਝੋਟੀਆਂ ਦੇ ਭਾਅ ਮਿੱਤਰੋ ਇੱਕ ਪੰਦਰਾਂ ਇੱਕ ਵੀਹ ਹੋਣਾ ਸੀ। ਤਾਂ ਕਰਕੇ ਜਿਹੜੇ ਭਾਅ ਰੱਖੇ ਆ ਇਹਨਾਂ ਦੇ ਪਚਾਨਵੇਂ ਕੁ ਹਜ਼ਾਰ ਰੇਟ ਮਿੱਤਰੋ ਰੱਖਿਆ। ਸੋ ਥਾਂਲੇ ਵੀ ਦੀ ਸਾਫ਼ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਕਰ ਸਕਦਾ ਸੰਪਰਕ। ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਲਾਈਕ ਕਮੈਂਟ ਤੇ ਸ਼ੇਅਰ ਵੀ ਕਰਿਓ। ਧੰਨਵਾਦ।